ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਆਪ ਜੁੜ ਬੈਠੇ ਹੋ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਮੂਹ ਸੰਗਤਾਂ ਹੀ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ। ਅਠਾਰ੍ਹਵੀਂ ਅਸ਼ਟਪਦੀ ਦੀ ਤੀਸਰੀ ਪੌੜੀ, ਤੀਸਰਾ ਪਦਾ ਆਪ ਸਮੂਹ ਸੰਗਤਾਂ ਨੇ ਸਰਵਣ ਕੀਤਾ। ਕਥਾ ਵਿਚਾਰ ਅੱਜ ਚੌਥੇ ਪਦੇ ਵਿੱਚ, ਚੌਥੀ ਪੌੜੀ ਵਿੱਚ ਸਤਿਗੁਰੂ ਕੀ ਫਰਮਾਨ ਕਰ ਰਹੇ ਹਨ, ਕੀ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਫਲ ਦਰਸ਼ਨ ਪੇਖਤ ਪੁਨੀਤ, ਪਰਸਤ ਚਰਨ ਗਤ ਨਿਰਮਲ ਰੀਤ। ਸਫਲ ਦਰਸ਼ਨ ਪੇਖਤ ਪੁਨੀਤ।
ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਕਿ ਸਤਿਗੁਰਾਂ ਦੇ ਦਰਸ਼ਨ ਕਰਨਾ ਵੀ ਇੱਕ ਸਫਲ ਹੈ, ਭਾਵ ਪੇਖਤ ਪੁਨੀਤ, ਕਿ ਸਤਿਗੁਰਾਂ ਦੇ ਦਰਸ਼ਨ ਦੀਦਾਰ ਸਫਲ ਸਹਿਤ ਗਿਆਨ ਫਲ ਦੇਣ ਵਾਲੇ ਆ। ਜਿਸ ਨੂੰ ਵੀ ਪੇਖਤ ਦੇਖਣ ਦੇ ਨਾਲ ਪੁਨੀਤ ਪਵਿੱਤਰ ਹੋ ਜਾਂਦਾ ਹੈ। ਜਿਵੇਂ ਸਤਿਗੁਰੂ ਫਰਮਾਉਂਦੇ ਨਾ, ਕੋਟ ਅਪਰਾਧ ਮਿਟੇ ਤੇਰੀ ਸੇਵਾ, ਦਰਸ਼ਨ ਦੂਖ ਉਤਾਰਿਓ। ਸਤਿਗੁਰਾਂ ਦੇ ਦਰਸ਼ਨ ਕਰਨ ਦੇ ਨਾਲ ਵੀ ਕਰੋੜਾਂ ਹੀ ਬੰਦੇ ਦੇ ਦੁੱਖ ਉਤਰ ਜਾਂਦੇ ਨੇ, ਭਾਵੇਂ ਉਹ ਦੁਨਿਆਵੀ ਤੌਰ ਤੇ ਹੋਣ ਤੇ ਭਾਵੇਂ ਉਸ ਦੇ ਦੁੱਖ ਸਤਿਗੁਰ ਕਿਰਪਾ ਕਰਦੇ ਹਨ ਕਿ ਆਤਮਿਕ ਤੌਰ ਤੇ ਹੋਣ, ਭਾਵ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹੋਰ ਇਸ ਤਰ੍ਹਾਂ ਦੇ ਮਨ ਨੂੰ ਵਿਕਾਰਾਂ ਨੇ ਕਿਤੇ ਜ਼ੋਰ ਪਾਇਆ ਹੋਵੇ ਵਿਸ਼ਿਆਂ ਵਿਕਾਰਾਂ ਦਾ, ਤੇ ਉਹ ਵੀ ਦੁੱਖ ਸਤਿਗੁਰਾਂ ਦੇ ਦਰਸ਼ਨ ਕਰਨ ਦੇ ਨਾਲ ਉਤਰ ਜਾਂਦੇ ਹਨ। ਤੇ ਇੱਥੇ ਵੀ ਸਤਿਗੁਰੂ ਫਰਮਾਉਂਦੇ ਨੇ, ਸਫਲ ਦਰਸ਼ਨ ਪੇਖਤ ਪੁਨੀਤ, ਸਤਿਗੁਰਾਂ ਦੇ ਦਰਸ਼ਨ ਦੀਦਾਰ ਸਹਿਤ ਗਿਆਨ ਫਲ ਦੇ ਫਲ ਵਾਲਾ ਹੈ, ਜਿਸ ਨੂੰ ਪੇਖਤ ਦੇਖਣ ਨਾਲ ਹੀ ਪੁਨੀਤ ਪਵਿੱਤਰ ਹੋ ਜਾਈਦਾ ਹੈ।
ਪਰਸਤ ਚਰਨ ਗਤ ਨਿਰਮਲ ਰੀਤ।
ਸਤਿਗੁਰ ਫਰਮਾਉਂਦੇ ਹਨ, ਪਰਸਤ ਦਾ ਅਰਥ ਹੈ ਕਿ ਛੂਹਣ, ਸਤਿਗੁਰਾਂ ਦੇ ਚਰਨਾਂ ਨੂੰ ਛੂਹਣ ਦੇ ਨਾਲ ਹੀ ਗਤ ਨਿਰਮਲ ਤੇ ਰੀਤ, ਭਾਵ ਕਿ ਗਤ ਕਲਿਆਣ ਵੀ ਹੋ ਜਾਂਦਾ ਹੈ, ਨਿਰਮਲ ਉਜਲ ਸੋਭਾ ਵੀ ਹੁੰਦੀ ਆ, ਰੀਤ ਮਰਿਆਦਾ ਦੀ ਪ੍ਰਾਪਤੀ ਹੁੰਦੀ ਆ ਸਤਿਗੁਰਾਂ ਦੇ ਚਰਨ ਪਰਸਣ ਦੇ ਨਾਲ, ਉਹਨਾਂ ਦੇ ਦਰਸ਼ਨ ਦਿਦਾਰੇ ਕਰਨ ਦੇ ਨਾਲ।
ਭੇਟਤ ਸੰਗ ਰਾਮ ਗੁਣ ਰਵੇ।
ਸਤਿਗੁਰ ਫਰਮਾਉਂਦੇ ਹਨ ਕਿ ਭੇਟਤ ਸੰਗ ਰਾਮ ਗੁਣ ਰਵੇ। ਰਵੇ ਦਾ ਅਰਥ ਹੈ ਉਚਾਰਨ ਕਰੇ, ਭੇਟ ਵੀ ਮਿਲ ਕੇ। ਮਹਾਰਾਜ ਕਹਿੰਦੇ ਹਨ ਕਿ ਸਤ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਕੇ ਭੇਟਤ ਸੰਗ ਹਰੀ ਵਾਹਿਗੁਰੂ ਦੇ ਗੁਣਾਂ ਨੂੰ ਉਚਾਰਨ ਕਰੇ ਤਾਂ ਪਾਰ ਬ੍ਰਹਮ ਹਰੀ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਭਾਵ ਸੱਚਖੰਡ ਵਿੱਚ ਗਮਤਾ ਹੁੰਦੀ ਹੈ।
ਪਾਰ ਬ੍ਰਹਮ ਕੀ ਦਰਗਹਿ ਗਵੇ।
ਤੇ ਪਰਮੇਸ਼ਰ ਦੇ ਸੱਚਖੰਡ ਵਿੱਚ ਉਸ ਦਾ ਜਸ ਗਾਵੇ ਗਾਇਆ ਜਾਂਦਾ ਹੈ। ਤੇ ਪਾਰ ਬ੍ਰਹਮ ਕੀ ਦਰਗਹਿ ਗਵੇ, ਦਰਗਹਿ ਦਾ ਅਰਥ ਇਹ ਹੋਇਆ ਵੀ ਉਹਦੇ ਅ- ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਉਹਦਾ ਜਸ ਨੂੰ ਸ- ਗਾਇਆ ਜਾਂਦਾ ਹੈ।
ਸੁਨ ਕਰ ਬਚਨ ਕਰਨ ਆਗਾਨੇ।
ਅਗਾਨੇ ਦਾ ਅਰਥ ਹੈ ਰੱਜ ਜਾਣਾ ਤੇ ਕਰਨ ਦਾ ਅਰਥ ਹੈ ਸ- ਕੰਨ। ਮਹਾਰਾਜ ਕਹਿੰਦੇ ਹਨ ਉਹ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਚੱਲ ਰਹੀ ਅਕਾਲ ਪੁਰਖ ਦੀ ਸੋਭਾ, ਉਸ ਨੂੰ ਸਰਵਣ ਕਰਕੇ ਅਗਾਨੇ ਭਾਵ ਕਿ ਸਾਡੇ ਕੰਨ ਵੀ ਰੱਜ ਜਾਂਦੇ ਹਨ, ਤ੍ਰਿਪਤ ਹੋ ਜਾਂਦੇ ਹਨ।
ਮਨ ਸੰਤੋਖ ਆਤਮ ਪਤਿਆਨੇ।
ਤੇ ਸਤਿਗੁਰੂ ਫਰਮਾਉਂਦੇ ਹਨ ਕਿ ਮਨ ਨੂੰ ਵੀ ਸੰਤੋਖ ਕਿ ਸਬਰ ਆ ਜਾਂਦਾ ਹੈ। ਤੇ ਇਸੇ ਤਰ੍ਹਾਂ ਹੀ ਆਤਮ ਪਤਿਆਨੇ ਵੀ ਆਤਮ ਸਰੂਪ ਵਿੱਚ ਪਤਿਆਨੇ ਦਾ ਅਰਥ ਹੈ ਭਰੋਸਾ ਆ ਜਾਂਦਾ ਹੈ ਸਤਿਗੁਰਾਂ ਦਾ ਜਸ ਸਰਵਣ ਕਰਕੇ।
ਪੂਰਾ ਗੁਰ ਅਖਿਓ ਜਾ ਕਾ ਮੰਤਰ।
ਮਹਾਰਾਜ ਫਰਮਾਉਂਦੇ ਹਨ ਕਿ ਉਹ ਪੂਰਾ ਗੁਰੂ ਤੇ ਪੂਰਨ ਸਤਿਗੁਰੂ ਧੰਨ ਗੁਰੂ ਰਾਮਦਾਸ ਜੀ ਤੇ ਧੰਨ ਗੁਰੂ ਨਾਨਕ ਦੇਵ ਜੀ ਹਨ। ਜਾ ਕਾ ਜੇ ਜਿਨ੍ਹਾਂ ਦਾ ਗੁਰਾਂ ਦਾ ਵਾਹਿਗੁਰੂ ਦਾ ਮੰਤਰ ਆਖਿਓ ਕਿ ਨਾਸ ਤੋਂ ਰਹਿਤ ਹੈ, ਜਿਨ੍ਹਾਂ ਦਾ ਮੰਤਰ ਜਿਹੜਾ ਦਿੱਤਾ ਆ ਮਹਾਰਾਜ ਨੇ ਮੰਤਰ ਲਿਆਂਦੇ ਨਾ ਵੇਈ ਨਦੀ ਦੇ ਵਿੱਚ ਜਦੋਂ ਗਏ ਤਿੰਨ ਦਿਨ ਲੋਪ ਰਹੀ, ਫਿਰ ਸਤਿਗੁਰੂ ਪਹਿਲਾਂ ਵਾਹਿਗੁਰੂ ਗੁਰੂ ਮੰਤਰ ਵਾਹਿਗੁਰੂ ਮੂਲ ਗੁਰਮੰਤਰ ਫਿਰ ਮੂਲ ਮੰਤਰ ਲੈ ਕੇ ਆਏ ਨੇ। ਇਸੇ ਤਰ੍ਹਾਂ ਇਹ ਸਤਿਗੁਰੂ ਫਰਮਾਉਂਦੇ ਹਨ ਪੂਰਾ ਗੁਰੂ ਆਖਿਓ ਜਾ ਕਾ ਮੰਤਰ, ਸਤਿਗੁਰਾਂ ਦਾ ਦਿੱਤਾ ਹੋਇਆ ਮੰਤਰ ਨਾਸ ਰਹਿਤ ਹੈ ਤੇ ਇਸ ਨੂੰ ਆਪਣੇ ਮੁਖ ਦੇ ਨਾਲ ਆਖਣਾ ਚਾਹੀਦਾ ਹੈ।
ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ।
ਤੇ ਸਤਿਗੁਰਾਂ ਦੀ ਅੰਮ੍ਰਿਤ ਦ੍ਰਿਸ਼ਟੀ ਨੁਦਰ ਕਿਤੇ ਪੈ ਜਾਵੇ ਨਾ, ਤੇ ਮਹਾਰਾਜ ਕਹਿੰਦੇ ਆ ਜਿਸ ਦੇ ਉੱਤੇ ਪੈਂਦੇ ਉਹ ਸੰਤ ਸ਼ਾਂਤ ਚਿੱਤ ਵਾਲੇ ਮਹਾਤਮਾ ਹੋ ਜਾਂਦੇ ਹਨ।
ਗੁਣ ਬੇਅੰਤ ਕੀਮਤ ਨਹੀਂ ਪਾਏ।
ਸਤਿਗੁਰਾਂ ਦੇ ਵਿੱਚ ਬੇਅੰਤ ਹੀ ਬੇਅੰਤ ਬੇਅੰਤ ਗੁਣ ਨੇ। ਗਣਤੀ ਭਰੇ ਭੰਡਾਰਿਆ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ ਦਿੰਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਮਹਾਰਾਜ ਦੇ ਕੋਲ ਅਗਣਤੀ ਭੰਡਾਰ ਆ ਗੁਣਾਂ ਦੇ, ਤਾਂ ਉਹਨਾਂ ਦੀ ਕੋਈ ਵੀ ਕੀਮਤ ਨਹੀਂ ਪਾ ਜਾਈ ਸਕਦੀ।
ਨਾਨਕ ਜਿਸ ਭਾਵੈ ਤਿਸ ਲਏ ਮਿਲਾਏ।
ਸਤਿਗੁਰੂ ਫਰਮਾਉਂਦੇ ਹਨ ਕਿ ਨਾਨਕ ਜਿਸ ਭਾਵੇ ਤਿਸ ਲਏ ਮਿਲਾਏ।
ਸਤਿਗੁਰੂ ਕਿਰਪਾ ਕਰਨ, ਜਿਸ ਦੇ ਸ਼ਰਧਾ ਭਾਵਨੀ ਭਗਤੀ ਪਰਮੇਸ਼ਰ ਨੂੰ, ਮਹਾਰਾਜ ਨੂੰ ਭਾ ਜਾਵੇ, ਉਸ ਦੀ ਭਗਤੀ, ਉਸ ਦੀ ਬੰਦਗੀ, ਉਸ ਦੀ ਸੇਵਾ ਭਾ ਜਾਵੇ ਤੇ ਮਹਾਰਾਜ ਫਿਰ ਆਪਣੇ ਨਾਲ ਮਿਲਾ ਦਿੰਦੇ ਹਨ। ਸੋ ਆਪ ਸਮੂਹ ਸੰਗਤਾਂ ਨੇ ਹੀ ਅਠਾਰ੍ਹਵੀਂ ਅਸ਼ਟਪਦੀ ਦੀ ਚੌਥੀ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।